ਹਰੇਕ ਕੈਟਾਗਰੀ ਦੀਆਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਵੀਡੀਓ ਦੇ ਥੱਲੇ ਦਿੱਤੇ ਗਏ ਲਾਲ ਬਟਨ ਨੂੰ ਦਬਾ ਕੇ ਆਪਣੇ ਚੈਨਲ ਨੂੰ Subscribe ਕਰੋ ਅਤੇ ਨਾਲ ਹੀ ਬੈਲ ਵਾਲੇ ਆਈਕੋਨ ਨੂੰ ਵੀ ਦੱਬੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਏ ਆ ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਤੇ ਇੱਥੇ ਬਾਈ ਨਾਲ ਜਿਹੜਾ ਕਹਿਰ ਹੋਇਆ ਉਹ ਤਸਵੀਰਾਂ ਬਿਆਨ ਕਰਦੀਆਂ ਨੇ। ਪਰਸੋਂ ਲੱਗੀ ਹੈ ਬਾਈ?
ਹਾਂਜੀ,
ਪਰਸੋਂ ਆ ਪਿੱਛੇ ਲੈਣ ਹੈ ਮੇਰੇ, ਵੱਡੀ ਲੈਣ ਹੈ, ਇਹ ਤੋਂ ਚੰਗਿਆੜੇ ਗਿਰੇ ਨੇ। ਇਹ ਚੰਗਿਆੜੇ ਕੀ ਕਹਿ ਲਓ ਧਰਤੀ ਤੇ ਨਹੀਂ ਗਿਰੇ, ਜੱਟ ਦੀ ਕਿਸਮਤ ਤੇ ਹੀ ਗਿਰ ਗਏ ਨੇ। ਸੋ ਪਿੰਡ ਦਾ ਸਭ ਤੋਂ ਮਿਹਨਤੀ ਕਿਸਾਨ ਸੀਗਾ, ਸਭ ਤੋਂ ਮਿਹਨਤੀ ਭਰਾ ਸੀਗਾ। ਪਿੰਡ ਦੇ ਲੋਕ, ਪੰਚਾਇਤ ਖੜੀ ਹੈ, ਉਹ ਬਾਈ ਦੀ ਗਵਾਹੀ ਦਿੰਦੇ ਨੇ ਕਿ ਸੀਰੀ ਸਾਂਝੀ ਤੋਂ ਬਿਨਾਂ ਖੁਦ ਆਪਦੇ ਦਮ ਤੇ ਆਪਦੀ ਹਿੰਮਤ ਦੇ ਨਾਲ ਖੇਤੀ ਕਰਦਾ ਸੀਗਾ। ਪਰ ਜੋ ਕਹਿਰ ਹੋ ਗਿਆ ਉਹ ਤਾਂ ਚਲੋ ਤਸਵੀਰਾਂ ਦੱਸ ਰਹੀਆਂ ਨੇ, ਪਰ ਇਸ ਤੋਂ ਬਿਨਾਂ ਰਾਜਨੀਤਿਕ ਆਗੂ ਕੋਈ ਉਰੇ ਆਇਆ ਨਹੀਂ ਹੈਗਾ। ਵੈਸੇ ਵੋਟਾਂ ਦਾ ਦੌਰ ਹੈ, ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਕਿਸੇ ਨੂੰ ਨਿੰਦਣ ਨਹੀਂ ਆਏ, ਅਸੀਂ ਕੋਸ਼ਿਸ਼ ਕਰਾਂਗੇ ਵੀ ਕੋਈ ਰਾਜਨੀਤਿਕ ਆਗੂ ਵੀ ਆਵੇ, ਕੋਈ ਹੋਰ ਲੋਕ ਵੀ ਆਉਣ। ਸਾਡਾ ਕੰਮ ਹੈ ਜਿਵੇਂ ਪਿਛਲੀ ਵਾਰ ਦੀ ਤਰ੍ਹਾਂ ਜਿਹੜੇ ਵੀ ਲੋਕ ਅੱਗ ਦਾ ਸ਼ਿਕਾਰ ਹੋਏ ਸੀ, ਅਸੀਂ ਚਾਹੇ ਦਾਣਿਆਂ 'ਚ ਮਦਦ ਕਰਾਈ, ਚਾਹੇ ਕੈਸ਼ ਮਦਦ ਕਰਾਈ। ਕਈ ਥਾਂ ਤੇ ਦਾਣੇ ਵੱਧ ਗਏ, ਦਾਣੇ ਨੂੰ ਤਲਵਾ ਕੇ ਆੜਤੀਏ ਦੇ ਤਲਵਾਤਾ ਤੇ ਜਿੰਨੇ ਕੁ ਪੈਸੇ ਬਣਦੇ ਸੀਗੇ ਉਹ ਬੰਦੇ ਨੂੰ ਦਿੱਤੇ। ਕਈਆਂ ਦਾ ਜਿੰਨਾ ਕੁ ਨੁਕਸਾਨ ਸੀਗਾ ਅਸੀਂ ਨੇੜੇ ਤੇੜੇ ਗੱਲ ਲਾਉਣ ਦੀ ਕੋਸ਼ਿਸ਼ ਕੀਤੀ, ਤਕਰੀਬਨ ਤਕਰੀਬਨ 100 ਪਰਿਵਾਰਾਂ ਦੀ। ਸੋ ਅਸੀਂ ਇਸ ਵਾਰ ਵੀ ਜਿੱਦਾਂ ਆਏ ਵੀ ਜ਼ਰੂਰ ਆ। ਮੈਂ 200 ਕਿਲੋਮੀਟਰ ਤੋਂ ਪਟਿਆਲੇ ਤੋਂ ਆਇਆ ਤੇ ਜਗਦੀਪ ਨੇ ਫੋਨ ਫੜਿਆ ਹੋਇਆ, ਇਹ 100 ਕਿਲੋਮੀਟਰ ਤੋਂ ਆਇਆ। ਸਾਡਾ ਸਿਰਫ ਤੇ ਸਿਰਫ ਇੱਕ ਹੈ ਕਿ ਚਲੋ ਦਾਇਰਾ ਬਣਿਆ ਹੋਇਆ, ਸਮਾਜਿਕ ਦਾਇਰਾ ਬਣਿਆ ਹੋਇਆ, ਇਹਦਾ ਕੋਈ ਫਾਇਦਾ ਹੋਵੇ ਜੱਟ ਕਿਸਾਨ ਨੂੰ। ਇਹ ਦੇਖੋ ਆਪਦੇ ਲਈ ਤਾਂ ਸਾਰੀ ਦੁਨੀਆ ਕਰਦੀ ਫਿਰਦੀ ਹੈ, ਗਾਇਕ ਵੀ ਕਰਦੇ ਫਿਰਦੇ ਨੇ, ਕਲਾਕਾਰ ਵੀ, ਲੀਡਰ ਵੀ, ਪਰ ਬੰਦਾ ਉਹ ਹੁੰਦਾ ਜਿਹੜਾ ਕਿਸੇ ਆਪਦੇ ਬੰਦੇ ਦੇ, ਆਪਦੇ ਭਰਾ ਦੇ ਕੰਮ ਆਵੇ। ਸੋ ਸਾਡਾ ਇੱਕੋ ਇੱਕ ਮਕਸਦ ਹੈ ਕਿ ਅਸੀਂ ਪਿਛਲੀ ਵਾਰ ਮਦਦ ਕਰਾਉਣ 'ਚ ਕਾਮਯਾਬ ਹੋਏ ਸੀਗੇ, ਉਵੇਂ ਅਸੀਂ ਐਤਕੀ ਵੀ ਕਾਮਯਾਬ ਹੋ ਜਾਈਏ। ਬਾਕੀ ਸਟੋਰੀ, ਆਈਫੋਨ ਗਰਮ ਹੋ ਜਾਂਦਾ, ਤੁਹਾਨੂੰ ਉੱਥੇ ਪੰਚਾਇਤ ਖੜੀ ਆ, ਪੰਚਾਇਤ ਦੇ ਨਾਲ ਅਸੀਂ ਤੁਹਾਡੀ ਸਾਰੀ ਗੱਲ ਕਰਵਾਉਂਦੇ ਹਾਂ।
ਹਾਂ, ਫੜਾ ਦਿੰਦੇ ਵੀ, ਲੈ ਫੜ ਲੈ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ ਵੀਰੋ, ਮੈਂ ਰੰਧਾਵਾ ਤੇ ਮੇਰੇ ਨਾਲ ਬਾਈ ਘੁੰਮਣ ਸੀ, ਇਹਨੇ ਵੀ ਬੋਲਿਆ ਗਾ। ਜ਼ਿਲ੍ਹਾ ਮੋਗਾ ਗਾ, ਪਿੰਡ ਸੱਦੇਵਾਲਾ। ਤੇ ਇਹਦੀ ਡੇਲੀ ਪੋਸਟ ਤੇ ਵੀ ਬਾਈ ਦੀ ਰੋਂਦੇ ਦੀ ਵੀਡੀਓ ਵਾਇਰਲ ਹੋਈ ਸੀ। ਆ ਖੜਾ ਗਾ ਬਾਈ, ਤੇ ਇਹਦੀ ਅਜੇ ਤੱਕ ਬਾਈ ਦੀ ਮਦਦ ਇੱਕ ਜਾਣੇ ਦੀ ਹੋਈ ਆ, ਹਜੇ ਹੋਰ ਹੋਈ ਨਹੀਂ। ਤੇ ਅਸੀਂ ਤਾਂ ਬਸ ਬੇਨਤੀ ਇਹੀ ਕਰਨ ਆਏ ਸੀ, ਮੈਂ ਤੇ ਘੁੰਮਣ ਬਾਈ ਨੇ ਵੀਡੀਓ ਪਾਈ ਸੀ ਵੀ ਪੰਜਾਬ 'ਚ ਜਿੱਥੇ ਵੀ ਕਣਕ ਮੱਚੂ ਅਸੀਂ ਉੱਥੇ ਪਹੁੰਚਾਂਗੇ ਲਾਜ਼ਮੀ। ਠੀਕ ਆ ਵੀਰੋ, ਹੁਣ ਮੈਂ ਤਾਂ ਇਹ ਬਾਈਆਂ ਨੂੰ ਬੇਨਤੀ ਕਰਦਾ ਵੀ ਇਹ ਪਿੰਡ ਵਾਲੇ ਵੀ ਸਾਥ ਦੇਣ, ਬਾਈ ਨੂੰ ਕਣਕ ਤੂੜੀ ਇਕੱਠੀ ਕਰਕੇ ਦੇਣ।
ਬਾਕੀ ਬਾਈ ਜਿੰਨੇ NRI ਆ ਜਾਂ ਕੋਈ ਫੈਕਟਰੀਆਂ ਦੇ ਮਾਲਕ ਆ, ਜਿਹਦੇ ਘਰੇ ਰੱਬ ਦੀ ਕਿਰਪਾ ਨਾਲ ਰੋਟੀ ਵਧੀਆ ਪੱਕਦੀ ਆ, ਉਹ ਜ਼ਰੂਰ ਬਾਈ ਦੀ ਮਦਦ ਕਰਨ ਵੱਧ ਤੋਂ ਵੱਧ, ਤਾਂ ਕਿ ਆਪਾਂ ਕਿਸਾਨ ਭਾਈ ਆਪਾਂ ਖੜੇ ਕਰ ਚੁੱਕੀ ਇਹਨਾਂ ਨੂੰ ਕਰ ਲਈਏ। ਕਾਰਨ ਇਹ ਆ ਵੀਰੋ, ਤੁਹਾਨੂੰ ਪਤਾ ਹੀ ਆ ਵੀ ਕਰਜ਼ੇ ਚੜ ਚੁੱਕੇ ਆ, ਬੁਰੀ ਹਾਲਤ ਆ ਕਿਸਾਨਾਂ ਦੀ। ਮੈਂ ਤਾਂ ਬਾਈਆਂ ਨੂੰ ਇਹ ਵੀ ਕਹਿਣਾ ਵੀ ਜਿਹੜੇ ਐਮਪੀ ਉਂਪੀ ਆਉਂਦੇ ਆ, ਉਹਨਾਂ ਨੂੰ ਘੇਰ ਕੇ ਪੁੱਛੋ ਯਾਰ ਵੀ ਸਾਡੀਆਂ ਫਸਲਾਂ ਦਾ ਬੀਮਾ ਕਰੋ ਜਾਂ ਕੁਝ ਹੋਰ ਕਰੋ। ਵੀ ਯਾਰ ਅੱਜ ਜਮਾ ਕਿਸਾਨ ਖਤਮ ਆ, ਸਾਰਿਆਂ ਨੂੰ ਪਤਾ ਇਹ ਗੱਲ ਦਾ, ਕੋਈ ਲੁਕੋ ਨਹੀਂ। 10 ਫੁੱਟ ਆਏ ਵਾਰ ਪਾਣੀ ਡੂੰਘਾ ਹੋ ਜਾਂਦਾਗਾ ਤੇ ਇੱਕ ਦਿਨ ਆਪਾਂ ਪਾਣੀ ਵੀ ਇਹ ਧਰਤੀ ਤੋਂ ਮੁਕਾ ਲੈਣਾਗਾ। ਬੁਰੀ ਹਾਲਤ ਹੈ ਯਾਰ ਕਿਸਾਨਾਂ ਦੀ। ਬਾਕੀ।